ਤੁਸੀਂ ਆਪਦਾ ਤੰਬੂ ਵਗੈਰਾ ਵੀ ਉੱਥੇ ਸਬਜ਼ੀ ਮੰਡੀ ਦੇ ਸ- ਉੱਤੇ ਬਹੁਤ ਵੱਡਾ ਮੰਡਾਲ ਹੈ ਜੀ। ਮੈਂ ਵੀ ਬਾਊ ਜੀ ਨਾਲ ਗੱਲ ਕੀਤੀ ਸੀ ਵੀ ਤਕਰੀਬਨ ਉਹ ਲੱਖ ਡੇਢ ਲੱਖ ਗੱਟੇ ਦੀ ਔਸਤ ਆ ਉੱਥੇ ਲੈਣ ਦੀ ਉਸ ਪਿੰਡ ਦੇ ਪਿੱਛੇ ਸਬਜ਼ੀ ਮੰਡੀ ਦੇ ਬੈਕ ਸਾਈਡ। ਇਹਨਾਂ ਦੁਕਾਨਾਂ ਨੂੰ ਮੇਨ ਨੂੰ ਜਾਂ ਜਿਵੇਂ ਰਾਜ ਪੰਡਤ ਦੀ ਬਾਬਾ ਜੀ ਦੀ ਹੋ ਗਈ, ਰਾਜ ਬਾਬੇ ਦੀ ਇਹਨਾਂ ਦੀ ਹੋ ਗਈ ਆ, ਇੱਕ ਹੋਰ ਥੋੜ੍ਹਾ ਜਿਹਾ ਸੌ ਨੰਬਰ ਕੋਲ ਆ।
ਆਈ ਜਾਂਦਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਵਾਲੇ ਸਾਰੇ ਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ, ਬਹੁਤ ਬਹੁਤ ਵਿਸ਼ਵਾਸ ਨਾਲ ਪ੍ਰੈਸ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਤੇ ਮੈਂ ਜੋ ਵੀ ਆਪਦਾ ਪੂਰਾ ਸਿਸਟਮ ਬਹੁਤ ਵਧੀਆ ਰੱਖਾਂਗਾ ਤੇ ਸਾਰੇ ਭਰਾਵਾਂ ਨੂੰ ਨਾਲ ਲੈ ਕੇ।
ਸ਼੍ਰੀ ਕਾਲਾ ਰਾਮ ਜੀ ਨਾਲ ਉਹਨਾਂ ਦੇ ਸਾਥੀ ਮੁਨੀਮ ਯੂਨੀਅਨ ਦੇ ਨਾਲ ਪਹੁੰਚੇ ਬ੍ਰਹਮ ਕੁਮਾਰ ਜੀ।
ਕਿਉਂ ਸਿੰਘ ਸਾਹਿਬ, ਫਿਰ ਤਾਂ ਇਹਨਾਂ ਦੇ ਸਿਰ ਤੇ ਹੀ ਸਾਡਾ ਕੰਮ ਆਪਣਾ।
ਸਹੀ ਹੈ ਜੀ।
ਕੋਈ ਮੀਟਿੰਗ ਰੱਖਾਂਗੇ ਇੱਥੇ ਸਾਡੇ।
ਨੂੰ ਪਤਾ ਲੱਗਦਾ ਵੀ ਇਹ ਫਲਾਣਾ ਜ਼ਿਮੀਂਦਾਰ ਆਇਆ ਸੀ ਜੀ, ਤੁਰ ਗਿਆ। ਮਾਲ ਤੋਲਣਾ, ਮਾਲ ਚੁਕਾਣਾ, ਆੜ੍ਹਤੀ ਨੂੰ ਕੁਛ ਨਹੀਂ ਪਤਾ।
ਸਾਡੇ ਮਾਨਯੋਗ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ, ਤੇ ਉਹਨਾਂ ਦੇ ਭਾਈ ਵਰਿੰਦਰ ਸਿੰਘ ਵਕੀਲ ਜੀ ਔਰ ਚੇਅਰਮੈਨ ਮਾਰਕੀਟ ਕਮੇਟੀ ਨੇ ਬੜੇ ਹੀ ਸੁਚੱਜੇ ਢੰਗ ਨਾਲ ਆੜ੍ਹਤੀ ਐਸੋਸੀਏਸ਼ਨ ਦੀ ਬੜੀ ਸਰਬਸੰਮਤੀ ਨਾਲ ਸਾਡੇ ਵੱਡੇ ਭਾਈ ਉਮੇਸ਼ ਗਰਗ ਜੀ ਨੂੰ ਚੁਣਿਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਪੂਰਾ ਭਰੋਸਾ ਦਿੰਦੇ ਹਾਂ ਸਾਰੇ ਆੜ੍ਹਤੀਆ ਭਰਾਵਾਂ ਨੂੰ, ਅਹ ਮਜ਼ਦੂਰ ਭਰਾਵਾਂ ਨੂੰ ਔਰ ਮੁਨੀਮ ਭਾਈਚਾਰੇ ਨੂੰ ਕਿ ਜੋ ਸਾਡੇ ਭਾਈ ਉਮੇਸ਼ ਗਰਗ ਜੀ ਆੜ੍ਹਤੀ ਐਸੋਸੀਏਸ਼ਨ ਦੀ ਸੀਟ ਤੇ ਬੈਠੇ ਹੈ, ਉਹ ਕੋਈ ਨਵੇਂ ਨਹੀਂ ਗੇ, ਬਹੁਤ ਪੁਰਾਣੇ ਸਮੇਂ ਤੋਂ ਇਹ ਪਰਿਵਾਰ ਹਰ ਸਮਾਜ ਸੇਵਾ ਦੇ ਅੰਦਰ, ਹਰ ਸੰਸਥਾ ਦੇ ਅੰਦਰ ਔਰ ਹਰ ਤਰ੍ਹਾਂ ਨਾਲ ਜਾਣੂ ਹੈ। ਇਹਨਾਂ ਦੇ ਭਾਈ ਪ੍ਰਵੀਨ ਗਰਗ ਜੋ ਕਿ ਬਹੁਤਾ ਸਮਾਂ ਮੰਡੀ ਦੇ ਵਿੱਚ ਰਹਿੰਦੇ ਹੈ ਔਰ ਸਾਡੀ ਸਾਰੀ ਟੀਮ, ਜਿੰਨੇ ਵੀ ਮਿੱਤਰ ਬੈਠੇ ਹੈ, ਸੰਜੇ ਮਿੱਤਲ ਜੀ, ਲੱਕੀ ਜੀ, ਨਿਖਲ ਜੀ ਔਰ ਰੂਬੀ ਜੀ, ਜੋ ਜੋ ਮੈਂਬਰ ਨੇ ਸਾਰੇ, ਅਸੀਂ ਤਨਮਈ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਆੜ੍ਹਤੀਏ ਭਰਾਵਾਂ ਦੀਆਂ, ਮੁਨੀਮ ਭਾਈਚਾਰੇ ਦੀਆਂ ਔਰ ਮਜ਼ਦੂਰ ਭਰਾਵਾਂ ਦੀਆਂ ਔਰ ਕਿਸਾਨ ਭਰਾਵਾਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਹੈਗੀਆਂ, ਜੋ ਜੋ ਜ਼ਰੂਰਤਾਂ ਹੈਗੀਆਂ, ਉਮੇਸ਼ ਗਰਗ ਜੀ ਦੇ ਰਾਹੀਂ ਅਸੀਂ ਇਹਨਾਂ ਜ਼ਰੂਰਤਾਂ ਨੂੰ ਪੂਰਾ ਕਰਾਂਗੇ।
ਔਰ ਧੰਨਵਾਦ ਕਰਦੇ ਹਾਂ ਸਾਰੀ ਪ੍ਰੈਸ ਦਾ ਕਿ ਤੁਸੀਂ ਸਮੇਂ ਸਿਰ ਆੜ੍ਹਤੀ ਦਫ਼ਤਰ ਦੇ ਵਿੱਚ ਪਹੁੰਚ ਕੇ ਸਾਡੀਆਂ ਜੋ ਜੋ ਜ਼ਰੂਰਤਾਂ ਹੁੰਦੀਆਂ, ਉਹ ਆਪਣੇ ਮਾਧਿਅਮ ਰਾਹੀਂ ਤੁਸੀਂ ਅਗਾਂਹ ਪਹੁੰਚਾਉਂਦੇ ਹੋ। ਮੈਂ ਤੁਹਾਡਾ ਵੀ ਇੱਥੇ ਆਇਆ ਢਿੰਗੜਾ ਜੀ ਦਾ ਔਰ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆੜ੍ਹਤੀ ਦਫ਼ਤਰ 'ਚ ਪਹੁੰਚੇ ਔਰ ਇੰਨਾ ਕਹਿੰਦਾ ਹੋਇਆ ਪੂਰੀ ਉਮੀਦ ਤੇ ਭਰੋਸਾ ਦਿੰਦਾ ਕਿ ਆੜ੍ਹਤੀ ਐਸੋਸੀਏਸ਼ਨ ਦੀ ਜੋ ਮੌਜੂਦਾ ਪ੍ਰਧਾਨਗੀ ਹੈ ਉਮੇਸ਼ ਗਰਗ ਜੀ, ਉਹ ਹਰ ਤਰ੍ਹਾਂ ਨਾਲ ਹਰ ਵਰਗ ਦਾ ਪੂਰਾ ਪੂਰਾ ਧਿਆਨ ਰੱਖ ਕੇ ਕੰਮ ਕਰਨਗੇ। ਇੰਨਾ ਕਹਿੰਦਾ ਹੋਇਆ ਸਭ ਦਾ ਇੱਥੇ ਆਉਣ ਤੇ ਮੇਰੇ ਵੱਲੋਂ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। ਮੈਂ ਸਤਿਕਾਰਯੋਗ ਪਰਮਦੇਵ ਜੀ ਦਾ, ਸਾਰੇ ਸਾਡੇ ਸਮਾਜ ਦਾ, ਸਾਰੇ ਭਾਈਆਂ ਦਾ, ਮਜ਼ਦੂਰ ਭਰਾਵਾਂ ਦਾ, ਕਾਲਾ ਜੀ ਦਾ, ਕੈਰੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਮੈਨੂੰ ਇਸ ਚੀਜ਼ ਲਈ ਆਪਦਾ ਸਾਥ ਦਿੱਤਾ ਤੇ ਮੈਂ ਜਿਵੇਂ ਵੀ ਇਹਨਾਂ ਸਾਰੇ ਮਿਲ ਜੁਲ ਕੇ ਕੰਮ ਕਰਾਂਗੇ, ਕੋਈ ਕਿਸੇ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ। ਠੀਕ ਹੈ ਜੀ। ਬਾਕੀ ਮੇਰੇ ਸਾਰੇ ਪੁਰਾਣੇ ਸਾਥੀ ਹੈ, ਕੋਈ ਨਵੀਂ ਚੀਜ਼ ਨਹੀਂ ਹੈ, ਕੋਈ ਨਵੇਂ ਲੋਕ ਨਹੀਂ ਹੈ। ਬਾਕੀ ਮੇਰੀ ਇਹ ਟੀਮ ਬੈਠੀ ਹੈ, ਠੀਕ ਹੈ, ਦਿਨ ਤੋਂ ਰਾਤ ਜਿਹੜੀ ਹੈਗੀ ਹੈ। ਬਾਕੀ ਸੰਜੇ ਮਿੱਤਲ ਸਾਹਿਬ ਹੈਗੇ ਹੈ, ਗੋਇਲ ਸਾਹਿਬ ਹੈ, ਲੱਕੀ ਹੈ। ਕੋਈ ਵੀ ਦਿੱਕਤ ਆਉਂਦੀ ਹੈ, ਸਾਰੇ ਮਿਲ ਜੁਲ ਕੇ ਪੁਰਜ਼ੋਰ ਕੋਸ਼ਿਸ਼ ਕਰਕੇ ਉਹਨੂੰ ਸਹੀ ਤਰੀਕੇ ਨਾਲ ਚਲਾਵਾਂਗੇ।